ਪ੍ਰਧਾਨ ਜੀ, ਪਿੰਡ ਰਸੂਲਪੁਰ ਕਲਾਂ ਦੇ ਵਿੱਚ ਤੇਜ਼ੀ ਗੋਤਰ ਦੇ ਜਠੇਰਿਆਂ ਦਾ ਮੇਲਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਅਮ ਮੇਰਾ ਨਾਮ ਹੈਗਾ ਜੀ ਸੁਖਵਿੰਦਰ ਤੇਜੀ ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਜੀ, ਸਾਡੇ ਸੰਗਤ ਪਹਿਲਾਂ ਬਹੁਤ ਯਾਨੀ ਕਿ ਅ, ਘੱਟ ਆਉਂਦੀ ਸੀ, ਹੁਣ ਗੁਰੂ ਦੀ ਕਿਰਪਾ ਇੰਨੀ ਆ ਵੀ ਯਾਨੀ ਕਿ ਸੰਗਤ ਬਹੁਤ ਆਉਣ ਲੱਗ ਪਈ ਆ, ਵੀ ਹੋਰ ਆਵੇ ਤੇ ਜਿੰਨਾ ਵੀ ਆਪਾਂ ਤੇਜੀ ਜਠੇਰਿਆਂ ਦਾ ਨਾਮ ਜਪਦੇ ਆ ਤੇ ਉਨੀ ਤਰੱਕੀ ਪਾਵਾਂਗੇ। ਜੇ ਆਪਾਂ ਜਿੰਨਾ ਵੀ ਸਿਮਰਨ ਉਹਦਾ ਕਰ ਸਕੀਏ ਤਾਂ ਉਨਾ ਹੀ ਥੋੜ੍ਹਾ ਹੈ ਜੀ।
ਇਹ ਕਿੰਨਵਾਂ ਮੇਲਾ ਜੀ?
ਹਾਂਜੀ।
ਕਿੰਨਵਾਂ ਮੇਲਾ ਜੀ?
ਇਹ ਮੇਲਾ ਜੀ ਹੈ ਹੀ ਆ ਘੱਟੋ ਘੱਟ ਪਚਵਾਂ ਹੈਗਾ ਜੀ।
ਸੰਗਤ ਕਿੱਥੋਂ ਕਿੱਥੋਂ ਆਉਂਦੀ?
ਸਾਡੇ ਆਉਂਦੀ ਆ ਜੀ ਜਮਸ਼ੇਰ, ਧੀਣਾ ਅਤੇ ਮਲਸੀਆਂ, ਕਲਾਰਾਂ, ਫੁੱਲੜੀਵਾਲ, ਖੀਵਾ, ਈਦਾ, ਮੋਰਾਂ ਵਾਲੀ ਵੇ ਇੱਧਰ ਆਪਣੇ ਧਾਰੀਵਾਲ ਤੋਂ, ਹਿਮਾਚਲ ਤੋਂ।
ਹੋਰ ਨਾ ਜਮਾਨੇ ਵਿੱਚ ਬਖਸ਼ ਲਵੀਂ ਮੌਲਾ, ਕੋਈ ਕਮੀ ਨਾ ਖਜ਼ਾਨੇ ਵਿੱਚ। ਉਹ ਬਖਸ਼ ਲਵੀਂ ਦਾਤਾ, ਕੋਈ ਕਮੀ ਨਾ ਖਜ਼ਾਨੇ ਵਿੱਚ। ਲਜਪਾਲ ਜ਼ਮਾਨਾ ਜਾਏ, ਉਹ ਝੋਲੀ ਖੈਰ ਪਾ ਮੇਰੀ ਕੂਕ ਪਪੀਹੇ ਵਾਲੇ, ਝੋਲੀ ਖੈਰ ਪਾ ਮੇਰੀ ਕੂਕ ਪਪੀਹੇ ਵਾਲੇ।
ਆ ਜਾਓ, ਆ ਜਾਓ, ਆ ਜਾਓ, ਚੱਲ ਜਾਓ।
ਜੋ ਬੋਲੇ ਸੋ ਨਿਰਭੈ।
ਜਮਸ਼ੇਰ ਤੋਂ ਸਾਡੇ ਵੀਰ ਬਿੱਟੂ ਭਾਜੀ, ਉਹਨਾਂ ਦਾ ਸਨਮਾਨ ਹੈ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਿਦੇਸ਼ਾਂ ਦੇ ਵਿੱਚ ਚੜ੍ਹਾਈ ਰੱਖੇ। ਸੋ ਸਾਡੀ ਜਠੇਰਿਆਂ ਦੇ ਅੱਗੇ ਅਰਦਾਸ ਹੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਸਤਿਗੁਰੂ ਗਿਆਨਨਾਥ ਮਹਾਰਾਜ ਕੀ, ਵੱਡੇ ਵਡੇਰੇ ਜਠੇਰਿਆਂ ਦੀ, ਗੁਰੂ ਪਿਆਰੀ ਸਾਧ ਸੰਗਤ ਕੀ। ਵੱਡੇ ਵਡੇਰੇ ਜਠੇਰਿਆਂ ਕੀ।
ਪ੍ਰਾਣੀ ਤੇ ਜਾਨਾਂ ਮੁੜ ਮੋਇਆਂ ਵਿੱਚ ਪਾਉਂਦੇ ਅੰਮ੍ਰਿਤ ਮਰੇ ਪ੍ਰਾਣੀ ਤੇ।
ਜਾਨਾਂ ਮੁੜ ਮੋਇਆਂ ਵਿੱਚ ਪਾਉਂਦੇ ਅੰਮ੍ਰਿਤ ਮਰੇ ਪ੍ਰਾਣੀ ਤੇ।
ਜਾਨਾਂ ਮੁੜ ਮੋਇਆਂ ਵਿੱਚ ਪਾਉਂਦੇ ਅੰਮ੍ਰਿਤ ਮਰੇ ਪ੍ਰਾਣੀ ਤੇ।
ਜਾਨਾਂ ਮੁੜ ਮੋਇਆਂ ਵਿੱਚ ਪਾਉਂਦੇ ਅੰਮ੍ਰਿਤ ਮਰੇ ਪ੍ਰਾਣੀ ਤੇ।
ਪ੍ਰਭੂ ਵਾਲਮੀਕ ਛਿੜਕ ਪ੍ਰਭੂ ਵਾਲਮੀਕ ਛਿੜਕਾਉਂਦੇ, ਗੁਰੂ ਵਾਲਮੀਕ ਛਿੜਕਾਉਂਦੇ ਅੰਮ੍ਰਿਤ ਮਰੇ ਪ੍ਰਾਣੀ ਤੇ ਹੋ।
ਕੱਲ੍ਹ ਨੂੰ ਮੇਰੇ ਖਿਆਲ ਸਾਰੇ ਮੇਲੇ ਦਾ ਹੈ ਅਜੀਤ ਅਖਬਾਰ 'ਚ ਆਪਾਂ ਦੇਖ ਸਕਦੇ ਹਾਂ ਜੀ। ਤੋ ਸਾਡੇ ਮਾਨ ਸਾਹਿਬ ਜਿਨ੍ਹਾਂ ਨੇ ਸਾਰੇ ਮੇਲੇ ਨੂੰ ਕਵਰ ਕਰ ਰਹੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਨਾਲ ਦੇ ਨਾਲ ਤੇਜੀ ਪਰਿਵਾਰ ਦੇ ਜਿੰਨੇ ਵੀ ਇੱਥੇ ਪਹੁੰਚੇ ਨੇ ਮੈਂਬਰ, ਮੈਂ ਸਾਰਿਆਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਵਧਾਈ। ਪਰਿਵਾਰ ਦੇ। ਅੱਛਾ, ਕਿਆ ਬਾਤ ਹੈ ਜੀ। ਸਾਡੇ ਵਿੱਚ ਸਰਪੰਚ ਸਾਹਿਬ ਆਮ ਆਦਮੀ ਪਾਰਟੀ ਤੋਂ ਕਾਲਾ ਸੰਘਿਆ ਤੋਂ ਵੀ ਸਾਡੇ ਵਿੱਚ ਤਸ਼ਰੀਫ ਫਰਮਾ ਹੋਏ ਨੇ। ਅਸੀਂ ਤਹਿ ਦਿਲ ਸ਼ੁਕਰਗੁਜ਼ਾਰ ਕਰਦੇ ਹਾਂ ਜੀ। ਨਾਲ ਦੇ ਨਾਲ ਮਨਜੀਤ ਮਾਨ ਜੀ ਸਾਡੇ ਵਿੱਚ ਤਸ਼ਰੀਫ ਫਰਮਾ ਨੇ।